ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 5-6 ਸਾਲ ਗਾਲਬਨ ਪੁਰਾਣੀ ਘਟਨਾ ਮੈਨੂੰ ਚੇਤੇ ਆ ਗਈ। ਇੱਥੇ ਸਾਊਥ ਹਾਲ ਤੁਹਾਡੇ ਲੰਡਨ ਦੇ ਵਿੱਚ ਅੰਮ੍ਰਿਤ ਵੇਲੇ ਕੋਈ 6 ਵਜੇ ਦੇ ਕਰੀਬ ਦੋ ਨੌਜਵਾਨ ਆਏ। ਇੱਕ ਬੱਚਾ ਸੀ ਉਹਨਾਂ ਕੋਲ, ਅੰਧਾ ਸੀ, ਮਾਸੂਮ, 5-6 ਮਹੀਨੇ ਦਾ ਹੋਵੇਗਾ। ਉਹਦੀਆਂ ਬਾਹਾਂ ਵੀ ਪੂਰੀਆਂ ਨਹੀਂ ਬਣੀਆਂ ਸਨ ਤੇ ਪੈਰ ਵੀ ਨਹੀਂ ਸਨ। ਮੇਰੇ ਅੱਗੋਂ ਰੱਖ ਕੇ ਤੇ ਦੋਵੇਂ ਉੱਚੀ ਆਵਾਜ਼ ਨਾਲ ਕਹਿਣ ਲੱਗੇ, 15 ਦਿਨ ਤੋਂ ਜਿਹੜੀ ਤੁਸੀਂ ਕਰਮ ਫਿਲਾਸਫੀ ਸੁਣਾ ਰਹੇ ਹੋ, ਸੰਗਤਾਂ ਦੀ ਮੰਗ ਤੇ ਮੈਂ ਸੁਣਾ ਰਿਹਾ ਸੀ, ਇਹ ਗਲਤ ਸਾਬਤ ਹੈ। 15 ਦਿਨ ਤੋਂ ਤੁਸੀਂ ਆਪਣਾ ਵੀ ਵਕਤ ਜ਼ਾਇਆ ਕਰ ਰਹੇ ਹੋ ਤੇ ਸੰਗਤਾਂ ਦੇ ਵੀ ਵਕਤ ਜ਼ਾਇਆ ਕੀਤਾ, ਇਹ ਗਲਤ ਹੈ। ਅਗਰ ਸਭ ਕੁਝ ਕਰਮਾਂ ਦਾ ਫਲ ਹੈ ਤੇ ਇਸ ਬੱਚੇ ਨੇ ਕੀ ਕੀਤਾ ਹੈ? ਇਹ ਜਨਮ ਤੋਂ ਅੰਧਾ, ਇਹ ਜਨਮ ਤੋਂ ਟੁੰਡਾ, ਇਹ ਜਨਮ ਤੋਂ ਲੰਗੜਾ, ਇਸ ਨੇ ਕੀ ਕੀਤਾ? ਮੇਰੇ ਅੱਗੋਂ ਰੱਖਿਆ ਉਸ ਬੱਚੇ ਨੂੰ, ਕਹਿੰਦਾ, ਇਸ ਨੂੰ ਵੇਖੋ, ਤੁਹਾਡੀ ਸੁਣਾਈ ਹੋਈ ਕਰਮ ਫਿਲਾਸਫੀ ਗਲਤ, ਸਭ ਗਲਤ। 15 ਦਿਨ ਦੇ ਐਵੇਂ ਤੁਸੀਂ ਸਿਰ ਖਪਾ ਰਹੇ ਹੋ, ਸੰਗਤਾਂ ਦਾ ਵਕਤ ਜ਼ਾਇਆ ਕੀਤਾ, ਆਪਣਾ ਜ਼ਾਇਆ ਕੀਤਾ, ਔਰ ਹੋਰ ਕਈਆਂ ਦਾ ਜ਼ਾਇਆ ਕਰੋਗੇ ਸੁਣਾ ਸੁਣਾ ਕੇ। ਤੋ ਮੈਂ ਕਹਿਣ ਲੱਗੇ, ਤੁਹਾਨੂੰ ਅਸੀਂ ਦੱਸਣ ਵਾਸਤੇ ਆਏ ਹਾਂ, ਇਹ ਗਲਤ ਹੈ, ਬਿਲਕੁਲ ਗਲਤ ਹੈ। ਤੁਸੀਂ ਆਪਣਾ ਸੁਧਾਰ ਕਰ ਲਓ, ਇਸ ਵਿਚਾਰ ਨੂੰ ਬਦਲ ਲਓ। ਅਗਰ ਕਰਮ ਦੀ ਹੀ ਮਾਰ ਹੈ, ਕਰਮ ਕਰਕੇ ਹੀ ਦੁੱਖ ਹੈ, ਤੇ ਇਸ ਬੱਚੇ ਨੇ ਕੀ ਕਰਮ ਕੀਤਾ ਹੈ? ਤੇ ਜਨਮ ਤੋਂ ਹੀ ਇਸ ਤਰ੍ਹਾਂ ਹੈ, ਇਸ ਨੇ ਕੀ ਕੀਤਾ ਹੈ? ਮੈਂ ਉਸ ਨੂੰ ਆਖਿਆ, ਮੈਂ ਕਿਹਾ, ਮਿੱਤਰੋ ਗੱਲ ਸੁਣੋ, ਤੁਹਾਨੂੰ ਤੇ ਵਿਚਾਰ ਵਟਾਂਦਰਾ ਕਰਨ ਦੀ ਸੱਭਿਅਤਾ ਨਹੀਂ। ਸੱਭਿਅਤਾ ਉਸ ਨੂੰ ਕਹਿੰਦੇ ਨੇ ਵੀ ਇਹ ਬੰਦਾ ਸੱਭਿਅ ਹੈ, ਇਹਨੂੰ ਸਭਾ ਵਿੱਚ ਬੋਲਣ ਦੇ ਢੰਗ ਦਾ ਪਤਾ ਹੈ, ਇਹਨੂੰ ਗੁਫਤ ਵਿਚਾਰ ਵਟਾਂਦਰਾ ਕਰਨ ਦਾ ਢੰਗ ਆਉਂਦਾ ਹੈ। ਯਕੀਨ ਜਾਣੋ, ਇਹ ਇੱਕ ਬਹੁਤ ਵੱਡੀ ਕਲਾ ਹੈ। ਮੈਂ ਕਿਹਾ, ਵਿਚਾਰ ਵਟਾਂਦਰਾ ਇਸ ਤਰ੍ਹਾਂ ਹੁੰਦਾ, ਤੁਸੀਂ ਸਵਾਲ ਕਰੋ, ਮੈਂ ਜਵਾਬ ਦਿਆਂ, ਮੈਂ ਸਵਾਲ ਕਰਾਂ, ਤੁਸੀਂ ਜਵਾਬ ਦਿਓ। ਪਰ ਤੁਸੀਂ ਸਵਾਲ ਵੀ ਆਪ ਘੜ ਲਿਆ, ਜਵਾਬ ਵੀ ਆਪ ਦੇ ਦਿੱਤਾ ਹੈ ਵੀ ਇਸ ਨੇ ਕੀ ਕੀਤਾ ਹੈ, ਲਿਹਾਜ਼ਾ ਸਭ ਕੁਝ ਗਲਤ। ਨਹੀਂ, ਇਹ ਮੈਂ ਇੱਕ ਪੁੱਛਣ ਦਾ ਢੰਗ ਨਹੀਂ ਹੈ, ਇਹ ਵਿਚਾਰ ਵਟਾਂਦਰੇ ਦਾ ਢੰਗ ਨਹੀਂ ਹੈ।
ਵਿਚਾਰ ਵਟਾਂਦਰਾ ਇਸ ਤਰੀਕੇ ਨਾਲ ਕੀਤਾ ਜਾ ਸਕਦਾ ਹੈ ਵੀ ਇਹ ਜਨਮ ਤੋਂ ਅੰਧਾ ਹੈ, ਜਨਮ ਤੋਂ ਇਸ ਦੇ ਪੈਰ ਨਹੀਂ, ਪੂਰੇ ਨਹੀਂ ਬਣੇ ਔਰ ਬਾਹਾਂ ਵੀ ਨਹੀਂ ਬਣੀਆਂ। ਔਰ ਇੱਕ ਤੇ ਰੋਂਦਾ ਹੋਇਆ ਲੱਗਦਾ ਹੀ ਨਹੀਂ ਮੈਨੂੰ ਸ਼ਾਇਦ ਉਹ ਬੱਚੇ ਦਾ ਪਿਓ ਹੋਵੇ, ਕਿਉਂਕਿ ਮੈਂ ਨਹੀਂ ਪੁੱਛਿਆ ਸੀ। ਉਹਦੀਆਂ ਅੱਖਾਂ ਭਰੀਆਂ ਹੋਈਆਂ ਸਨ। ਕਹਿਣ ਲੱਗੇ, ਜੇ ਜ਼ਿੰਦਾ ਰਿਹਾ ਤੇ ਸਾਰੀ ਜ਼ਿੰਦਗੀ ਮੁਹਤਾਜ ਰਹੇਗਾ ਔਰ ਸਿਰ ਦਾ ਬੋਝ, ਸਾਰੀ ਜ਼ਿੰਦਗੀ ਹੀ ਰੋਂਦੇ ਪਿੱਟਦੇ ਗੁਜ਼ਾਰੇਗਾ। ਮੈਂ ਕਿਹਾ, ਇਹ ਕਰਮ ਕਰਨ ਜੋਗਾ ਤੇ ਹੈ ਨਹੀਂ, ਨਾ ਇਹ ਬੋਲ ਸਕਦਾ ਹੈ, ਨਾ ਕੁਝ ਕਰ ਸਕਦਾ ਹੈ। ਫਿਰ ਇਹ ਫਲ ਜੋ ਹੈ ਕਿਹੜੇ ਬੀਜ ਦਾ ਹੈ? ਕਰਮ ਦਾ ਹੈ। ਇਹਨੂੰ ਕਹਿੰਦੇ ਨੇ ਵਿਚਾਰ ਵਟਾਂਦਰਾ। ਕਿ ਚਲੋ ਇੰਜ ਹੀ ਸਹੀ, ਔਖੇ ਸਨ, ਚਲੋ ਇੰਜ ਹੀ ਸਮਝ ਲਓ, ਅਸੀਂ ਇੰਜ ਹੀ ਕਹਿੰਦੇ ਹਾਂ। ਜੋ ਤੁਸੀਂ ਕਹਿੰਦੇ ਪਏ ਹੋ, ਚਲੋ ਅਸੀਂ ਉਹੀ ਕਹਿੰਦੇ ਹਾਂ। ਇਹ ਕਿਸ ਕਰਮ ਦਾ ਫਲ ਹੈ? ਮੈਂ ਕਿਹਾ ਹੁਣ ਧਿਆਨ ਨਾਲ ਸੁਣੋ, ਬੀਜ ਮੈਂ ਅੱਜ ਬੋਵਾਂ ਧਰਤੀ ਦੇ ਤੇ ਅੱਜ ਫਲ ਕੋਈ ਨਹੀਂ। ਮੈਂ ਹੁਣ ਕਣਕ ਬੋਈ ਹੈ ਤੇ ਹੁਣੇ ਤੇ ਕਣਕ ਕੋਈ ਨਹੀਂ, 5-6 ਮਹੀਨੇ ਉਡੀਕ ਕਰਨੀ ਪੈਂਦੀ ਹੈ। ਮੈਂ ਹੁਣੇ ਹੀ ਮਕਈ ਬੀਜੀ ਹੈ, ਪਰ ਹੁਣੇ ਤੇ ਮਕਈ ਨਹੀਂ ਲੱਭਣ ਲੱਗੀ ਮੈਨੂੰ, 4-5 ਮਹੀਨੇ ਉਡੀਕ ਕਰਨੀ ਪਏਗੀ। ਮੈਂ ਅੰਬ ਦਾ ਬੂਟਾ ਲਾਇਆ ਹੈ, ਪਰ ਹੁਣੇ ਤੇ ਅੰਬ ਨਹੀਂ ਮਿਲਣ ਲੱਗੇ, ਕੱਲ੍ਹ ਤੇ ਨਹੀਂ ਲੱਭਣ ਲੱਗੇ ਮੈਨੂੰ, ਮਹੀਨੇ ਬਾਅਦ ਵੀ ਨਹੀਂ ਲੱਭਣਗੇ, 3-4 ਸਾਲ, 5 ਸਾਲ ਉਡੀਕ ਕਰਨੀ ਪਏਗੀ। ਐਸੇ ਬੀਜ ਨੇ ਮਹੀਨੇ 2 ਮਹੀਨੇ 'ਚ ਫਲੀਭੂਤ ਹੁੰਦੇ ਨੇ, ਐਸੇ ਬੀਜ ਨੇ 5-6 ਮਹੀਨੇ 'ਚ ਫਲੀਭੂਤ ਹੁੰਦੇ ਨੇ, ਐਸੇ ਬੀਜ ਨੇ ਸਾਲ 2 ਸਾਲ ਦੇ ਵਿੱਚ ਫਲੀਭੂਤ ਹੁੰਦੇ ਨੇ, ਐਸੇ ਬੀਜ ਨੇ 5-10 ਸਾਲਾਂ ਦੇ ਵਿੱਚ ਫਲੀਭੂਤ ਹੁੰਦੇ ਨੇ, ਔਰ ਐਸੇ ਵੀ ਬੀਜ ਨੇ 30-40 ਸਾਲਾਂ 'ਚ ਫਲੀਭੂਤ ਹੁੰਦੇ ਨੇ। ਆਪ ਸੁਣ ਕੇ ਹੈਰਾਨ ਹੋਵੋਗੇ, ਜਿਹੜੀ ਇਮਲੀ ਹੈ ਨਾ, ਜਿਹੜੀ ਤੁਸੀਂ ਖੱਟੇ ਦੇ ਵਿੱਚ ਵਰਤਦੇ ਹੋ, ਇਸ ਦੇ ਦਰਖਤ ਨੂੰ ਗਾਲਬਨ 35 ਤੋਂ ਲੈ ਕੇ 40 ਸਾਲ ਬਾਅਦ ਫਲ ਲੱਗਦਾ ਹੈ। ਮੈਨੂੰ ਪਤਾ ਨਹੀਂ ਸੀ, ਇਹ ਰਾਜਸਥਾਨ ਦੇ ਵਿੱਚ ਮੈਨੂੰ ਪਤਾ ਚੱਲਿਆ, ਕਿਉਂਕਿ ਉੱਥੇ ਬਹੁਤ ਹੈ, ਉੱਥੇ ਦੇ ਲੋਕਾਂ ਤੋਂ ਪਤਾ ਚੱਲਿਆ 40 ਸਾਲ ਬਾਅਦ।
ਇਸ ਵਾਸਤੇ ਇਸ ਨੂੰ ਬਾਗਾਂ ਦੇ ਵਿੱਚ ਨਹੀਂ ਲਾਉਂਦੇ, ਘਰ ਦੇ ਵਿੱਚ ਲਾਣਾ ਅਪਸ਼ਗਨ ਗਿਣਦੇ ਨੇ, ਮਨਹੂਸ ਗਿਣਦੇ ਨੇ। ਇਹ ਜੰਗਲਾਂ ਦੇ ਵਿੱਚ ਹੈ ਜਾਂ ਸੜਕਾਂ ਦੇ ਕਿਨਾਰੇ ਤੇ ਬਹੁਤਾਤ ਦੇ ਵਿੱਚ ਹੈ। ਜਦ ਫਲ ਲੱਗਦਾ ਹੈ ਇਸ ਨੂੰ ਇਮਲੀ ਮਣਾਂ ਦੇ ਹਿਸਾਬ ਵਿੱਚ ਬਹੁਤ ਲੱਗਦਾ ਹੈ। ਔਰ ਫਲੀਭੂਤ ਆਉਂਦੀ ਹੈ 35-40 ਸਾਲਾਂ ਬਾਅਦ। ਤੋ ਮੈਂ ਉਹਨਾਂ ਨੂੰ ਕਿਹਾ, ਬੀਜ ਮੈਂ ਅੱਜ ਬੋਇਆ, ਅੱਜ ਤੇ ਫਲ ਕੋਈ ਨਹੀਂ, 4 ਮਹੀਨੇ, 6 ਮਹੀਨੇ, ਸਾਲ, ਕਿਧਰੇ 5 ਸਾਲ, ਕਿਧਰੇ 10 ਸਾਲ, ਔਰ ਜ਼ਰੂਰ ਜੀਵਨ ਦੀ ਧਰਤੀ ਵਿੱਚ ਵੀ ਕੋਈ ਐਸੇ ਬੀਜ ਬੋਏ ਗਏ ਹੋਣੇ ਨੇ ਔਰ ਬੋਂਦਾ ਹੈ, ਹੋ ਸਕਦਾ ਉਸ ਦਾ ਫਲ 30-40 ਸਾਲ ਬਾਅਦ। ਕਰਮਾਂ ਦਾ ਬੀਜ ਅਸੀਂ ਰੋਜ਼ ਬੋਈ ਜਾਂਦੇ ਹਾਂ। ਜੀਵਨ ਦੀ ਧਰਤੀ, ਜੀਵਨ ਦੀ ਝੋਲੀ ਰੋਜ਼-ਰੋਜ਼ ਛੋਟੀ ਹੁੰਦੀ ਜਾ ਰਹੀ ਹੈ। ਜ਼ਿੰਦਗੀ ਤੇ ਰੋਜ਼ ਛੋਟੀ ਹੁੰਦੀ ਜਾ ਰਹੀ ਹੈ। ਇਹ ਕਪੜਾ ਜਿਹਦੇ 'ਚ ਫਸਲ ਅਸੀਂ ਬੰਨ੍ਹਣੀ ਹੈ, ਇਹ ਬੋਰੀਆਂ ਜਿਹਦੇ 'ਚ ਫਸਲ ਅਸੀਂ ਸਮੇਟਣੀ ਹੈ, ਇਹ ਭਾਂਡਾ ਜਿਹਦੇ 'ਚ ਅਸੀਂ ਫਸਲ ਨੂੰ ਰੱਖਣਾ ਹੈ, ਇਹ ਤੇ ਰੋਜ਼ ਛੋਟਾ ਹੁੰਦਾ ਜਾ ਰਿਹਾ ਹੈ। ਜ਼ਿੰਦਗੀ ਤੇ ਰੋਜ਼ ਛੋਟੀ ਹੁੰਦੀ ਜਾ ਰਹੀ ਹੈ ਤੇ ਕਰਮਾਂ ਦੀ ਫਸਲ ਤੇ ਰੋਜ਼ ਵੱਧਦੀ ਜਾ ਰਹੀ ਹੈ। ਹਰ ਰੋਜ਼ ਅਸੀਂ ਕੁਛ ਨਾ ਕੁਛ ਕਰਦੇ ਹਾਂ, ਰੋਜ਼-ਰੋਜ਼ ਕਰਦੇ ਹਾਂ, ਪਲ ਪਲ ਦੇ ਵਿੱਚ ਕਰਦੇ ਹਾਂ। ਤੇ ਪਲ ਪਲ ਦੇ ਜ਼ਿੰਦਗੀ ਦਾ ਕਪੜਾ ਛੋਟਾ ਹੁੰਦਾ ਜਾ ਰਿਹਾ ਹੈ, ਕਰਮਾਂ ਦੀ ਖੇਤੀ ਵੱਡੀ ਹੁੰਦੀ ਜਾ ਰਹੀ ਹੈ। ਇੱਕ ਦਿਨ ਐਸਾ ਆਉਂਦਾ ਹੈ ਕਿ ਜੋ ਅਸੀਂ ਬੋਏ ਹੋਏ ਬੀਜ ਨੇ, ਕੁਝ ਨਾਲ ਖਾਈ ਜਾਂਦੇ ਹਾਂ, ਕੁਝ ਬੀਜ ਪੁੰਗਰੇ ਤੇ ਹਨ, ਅਜੇ ਫਲ ਤੱਕ ਨਹੀਂ ਅਪੜੇ, ਪਰ ਜ਼ਿੰਦਗੀ ਰੋਜ਼-ਰੋਜ਼ ਛੋਟੀ ਹੁੰਦੀ ਜਾ ਰਹੀ ਹੈ। ਔਰ ਕਰਮ ਅਸੀਂ ਆਖਰੀ ਦਮ ਤੱਕ ਕਰਦੇ ਹਾਂ। ਇੱਕ ਦਿਨ ਕੀ ਆਉਂਦੀ ਹੈ, ਜ਼ਿੰਦਗੀ ਮੁੱਕ ਗਈ, ਬੋਏ ਹੋਏ ਕਰਮ ਰਹਿ ਗਏ, ਨਹੀਂ ਖਾ ਸਕੇ, ਉਹ ਬੀਜ, ਉਹ ਫਲ ਨਹੀਂ ਭੋਗ ਸਕੇ, ਜ਼ਿੰਦਗੀ ਮੁੱਕ ਗਈ। ਜਿਹੜੇ ਬੋਏ ਸਨ ਬੀਜ, ਉਹ ਕਿਧਰੇ 10-20 ਸਾਲਾਂ ਬਾਅਦ ਫਲੀਭੂਤ ਹੋਣੇ ਸਨ, 5-7 ਸਾਲਾਂ ਬਾਅਦ ਫਲੀਭੂਤ ਹੋਣੇ ਸਨ, ਤੇ ਜ਼ਿੰਦਗੀ ਤੇ ਮੁੱਕ ਗਈ। ਤੋ ਜ਼ਿੰਦਗੀ ਦੇ ਮੁੱਕਣ ਨਾਲ ਉਹ ਬੋਏ ਹੋਏ ਬੀਜ, ਉਹ ਕੀਤੇ ਕਰਮ ਮਿਟ ਗਏ, ਮੁੱਕ ਗਏ? ਕਤਈ ਨਹੀਂ। ਫਿਰ ਤੇ ਮਰਨਾ ਹੀ ਫੈਸਲਾ ਹੋ ਜਾਂਦਾ, ਫਿਰ ਤੇ ਮੌਤ ਨਾਲ ਹੀ ਫੈਸਲਾ ਹੋ ਜਾਂਦਾ, ਫਿਰ ਤੇ ਮਰਨਾ ਹੀ ਕਾਫੀ ਸੀ, ਗੱਲ ਨਿਬੜ ਗਈ। ਨਹੀਂ, ਮੌਤ ਨਾਲ ਗੱਲ ਨਹੀਂ ਨਿਬੜਦੀ। ਮੈਂ ਉਹਨਾਂ ਨੌਜਵਾਨਾਂ ਨੂੰ ਕਿਹਾ, ਇਹ ਜੋ ਬੱਚਾ ਜਨਮ ਤੋਂ ਅਪੰਗ ਹੈ ਤੇ ਅੰਧਾ ਹੈ, ਕਰਮਾਂ ਦਾ ਬੀਜ ਤੇ ਅੰਤਮ ਸਮੇਂ ਤੱਕ, ਪਿਛਲੇ ਜਨਮ ਵਿੱਚ ਅੰਤਮ ਸਮੇਂ ਤੱਕ ਬੋਂਦਾ ਰਿਹਾ ਤੇ ਜੀਵਨ ਮੁੱਕਦਾ ਗਿਆ। ਜ਼ਿੰਦਗੀ ਮੁੱਕ ਗਈ, ਬੋਏ ਹੋਏ ਬੀਜ ਰਹਿ ਗਏ। ਉਹ ਜਿਹੜੇ ਬੋਏ ਹੋਏ ਬੀਜ ਰਹਿ ਗਏ, ਉਹ ਕੌਣ ਖਾਵੇ? ਇਸੇ ਨੇ ਖਾਣੇ ਨੇ, ਔਰ ਕਿਸ ਨੇ ਖਾਣੇ? ਸੰਚਤ ਕਰਮ, ਇਹਨੂੰ ਕਹਿੰਦੇ ਨੇ ਸੰਚਤ ਕਰਮ, ਜੋ ਮੇਰੇ ਜਮ੍ਹਾਂ ਰਹਿ ਗਏ। ਮੈਂ ਕਮਾਇਆ ਸੀ ਧਨ, ਕੁਝ ਤੇ ਮੈਂ ਖਰਚ ਕਰਦਾ ਰਿਹਾ, ਖਾਂਦਾ ਰਿਹਾ, ਕੁਝ ਮੈਂ ਜਮ੍ਹਾਂ ਕਰ ਦਿੱਤਾ ਸੀ, ਰਹਿ ਗਿਆ, ਨਹੀਂ ਖਰਚ ਕੀਤਾ ਮੈਂ। ਕੁਝ ਮੇਰੇ ਕਰਮ, ਮੈਂ ਉਹਨਾਂ ਦਾ ਫਲ ਖਾਂਦਾ ਰਿਹਾ, ਖਾਂਦਾ ਰਿਹਾ, ਕੁਝ ਮੇਰੇ ਕਰਮ ਸੰਚਿਤ ਰਹਿ ਗਏ। ਉਹਨਾਂ ਕਰਮਾਂ ਕਰਕੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਕਰਮੀ ਆਵੇ ਕੱਪੜਾ। ਇਹ ਸਰੀਰ ਦਾ ਚੋਲਾ ਫਿਰ ਮਿਲਦਾ ਹੈ ਪਿਛਲੇ ਕਰਮਾਂ ਕਰਕੇ। ਉਹਨਾਂ ਹੀ ਕਰਮਾਂ ਕਰਕੇ ਫਿਰ ਮਾਂ-ਬਾਪ ਦੇ ਸੰਬੰਧ ਬਣਦੇ ਨੇ, ਉਸ ਤਰ੍ਹਾਂ ਦੇ ਸੰਬੰਧ ਬਣਦੇ ਨੇ। ਅਗਰ ਸੰਚਿਤ ਕਰਮ ਬਹੁਤ ਭੈੜੇ ਨੇ, ਬਹੁਤ ਭੈੜੇ ਨੇ, ਸਾਰੇ ਹੀ ਗਲਤ ਸਨ, ਤਾਂ ਐਸੇ ਘਰ ਦੇ ਵਿੱਚ ਜਨਮ ਹੋ ਜਾਏਗਾ, ਜਨਮ ਤੋਂ ਹੀ ਦੁਖੀ। ਐਸੇ ਪਰਿਵਾਰ ਦੇ ਜਨਮ ਹੋ ਜਾਏਗਾ, ਜਨਮ ਤੋਂ ਹੀ ਦੁਖੀ। ਕਰਮੀ ਆਵੇ ਕੱਪੜਾ, ਉਹਨਾਂ ਕੀਤੇ ਕਰਮਾਂ ਕਰਕੇ ਕੱਪੜਾ ਮਿਲਦਾ ਹੈ। ਨਦਰੀ ਮੋਖ ਦੁਆਰ, ਉਹਦੀ ਬਖਸ਼ਿਸ਼ ਨਾਲ ਮੁਕਤੀ ਮਿਲਦੀ ਹੈ। ਕਿਸ ਤੋਂ? ਜਨਮ ਤੇ ਮਰਨ ਤੋਂ। ਫਿਰ ਕੱਪੜਾ ਨਹੀਂ ਮਿਲਦਾ, ਫਿਰ ਪ੍ਰਮਾਤਮਾ ਦੀ ਲੀਨਤਾ ਨਸੀਬ ਹੋ ਜਾਂਦੀ ਹੈ। ਕੱਪੜਾ ਤੇ ਤਾਂ ਮਿਲਦਾ ਹੈ, ਕਰਮਾਂ ਦਾ ਫਲ ਫਿਰ ਸਮੇਟਣਾ ਹੈ, ਕੱਪੜੇ 'ਚ ਪਾਣਾ ਹੈ, ਫਿਰ ਕੱਪੜੇ ਦੇ 'ਚ ਬੰਨਣਾ, ਫਿਰ ਪੋਟਲੀ ਬੰਨ੍ਹਣੀ ਹੈ ਉਹਨਾਂ ਫਲਾਂ ਦੀ ਜਿਨ੍ਹਾਂ ਦੇ ਬੀਜ ਅਸੀਂ ਬੋ ਚੁੱਕੇ ਹਾਂ। ਕੁਝ ਫਲ ਅਸੀਂ ਨਾਲ ਨਾਲ ਖਾਂਦੇ ਰਹਿੰਦੇ ਹਾਂ, ਕੁਝ ਸਾਡੇ ਬੋਏ ਹੋਏ ਬੀਜ ਰਹਿ ਜਾਂਦੇ ਨੇ, ਉਹਨੂੰ ਕਹਿੰਦੇ ਨੇ ਸੰਚਿਤ ਕਰਮ। ਇਸ ਵਾਸਤੇ ਇੱਕ ਦਾ ਜਨਮ ਮਹਿਲਾਂ ਦੇ ਚ ਹੋ ਜਾਂਦਾ ਹੈ, ਜੰਮਦੇ ਹੀ ਅਰਬਾਂ ਖਰਬਾਂ ਦੀ ਸੰਪਤੀ ਦਾ ਮਾਲਕ, ਤੇ ਜੰਮਦੇ ਹੀ ਸੈਂਕੜੇ ਨੌਕਰ ਚਾਕਰ, ਜੰਮਦਿਆਂ ਹੀ ਸਾਰੀਆਂ ਸਰੀਰਕ ਸਹੂਲਤਾਂ। ਇੱਕ ਦਾ ਜਨਮ ਹੀ ਫੁੱਟਪਾਥ ਤੇ ਹੋਇਆ ਹੈ, ਯਤੀਮ, ਜਨਮ ਤੋਂ ਹੀ ਯਤੀਮ, ਕੁਝ ਵੀ ਨਹੀਂ ਹੈ। ਸਾਰੀਆਂ ਮੁਸੀਬਤਾਂ ਜਨਮ ਤੋਂ। ਇੱਕ ਜਨਮ ਤੋਂ ਤੰਦਰੁਸਤ ਹੈ ਤੇ ਸੁੰਦਰ ਵੀ ਹੈ, ਇੱਕ ਜਨਮ ਤੋਂ ਬਿਮਾਰ ਹੈ ਔਰ ਬਦਸੂਰਤ ਵੀ ਹੈ, ਗੁਸਤਾਖੀ ਮਾਫ। ਇੱਕ ਜਨਮ ਤੋਂ ਸਰੀਰਕ ਤੌਰ ਤੇ ਪੂਰਾ ਹੈ, ਇੱਕ ਜਨਮ ਤੋਂ ਹੀ ਸਰੀਰਕ ਤੌਰ ਤੇ ਅਧੂਰਾ ਹੈ।
ਇੱਕ ਜਨਮ ਤੋਂ ਹੀ ਬੜਾ ਸਿਆਣਾ ਹੈ, ਇੱਕ ਜਨਮ ਤੋਂ ਹੀ ਬੜਾ ਮੂਰਖ ਹੈ, ਇੱਕ ਜਨਮ ਤੋਂ ਹੀ ਬੜਾ ਸ਼ਾਂਤਮਈ, ਇੱਕ ਜਨਮ ਤੋਂ ਹੀ ਬੜਾ ਕ੍ਰੋਧੀ ਹੈ, ਇੱਕ ਜਨਮ ਤੋਂ ਹੀ ਕੁਝ ਧਾਰਮਿਕ ਸੰਸਕਾਰ ਲੈ ਆਇਆ ਹੈ, ਧਾਰਮਿਕ ਸੰਸਕਾਰ। ਬਾਬਾ ਸ੍ਰੀ ਚੰਦ 5 ਸਾਲ ਦੇ ਸਨ। ਇੱਕ ਘਟਨਾ ਹੈ, ਅਚਾਨਕ ਘਰੋਂ ਨਿਕਲ ਜਾਂਦੇ ਸਨ ਤੇ ਫਿਰ ਜੈਸੇ ਮਾਤਾ ਜੀ ਨੂੰ ਖਿਆਲ ਆਵੇ, ਮਾਤਾ ਸੁਲੱਖਣੀ ਜੀ ਨੂੰ, ਵੀ ਸ੍ਰੀ ਚੰਦ ਕਿੱਥੇ ਗਏ। ਬਾਹਰ ਜਿੱਥੇ ਬੱਚੇ ਖੇਡਦੇ ਹੋਣ, ਉਹਨਾਂ ਕੋਲ ਪੁੱਛਣ, ਸ੍ਰੀ ਚੰਦ ਨੂੰ ਵੇਖਿਆ? ਤੇ ਬੱਚੇ ਕਹਿੰਦੇ ਸਨ, ਮਾਤਾ ਜੀ, ਸਾਡੇ ਨਾਲ ਤੇ ਖੇਡਦਾ ਹੀ ਨਹੀਂ, ਬੁਲਾਉਂਦੇ ਰਹਿੰਦੇ, ਆਉਂਦਾ ਹੀ ਨਹੀਂ। ਪੜੋਸੀਆਂ ਦੇ ਘਰ ਚਲੀਆਂ ਜਾਂਦੀਆਂ ਸਨ, ਸ੍ਰੀ ਚੰਦ ਤੇ ਨਹੀਂ ਆਇਆ। ਪੜੋਸੀ ਕਹਿੰਦੇ ਸਨ, ਤਰਲੇ ਲੈਂਦੇ ਰਹਿੰਦੇ ਆ, ਬੁਲਾਉਂਦੇ ਰਹਿੰਦੇ ਆ, ਆਉਂਦਾ ਹੀ ਨਹੀਂ। ਪਿੰਡ ਦੇ ਕਿਸੇ ਘਰ ਦੇ ਚ ਨਹੀਂ, ਬੱਚਿਆਂ ਨਾਲ ਖੇਡਦਾ ਨਹੀਂ ਪਿਆ। ਪਿੰਡ ਤੋਂ ਮਾਤਾ ਜੀ ਬਾਹਰ ਨਿਕਲਦੀਆਂ ਨੇ, ਕੀ ਦੇਖਦੀਆਂ ਨੇ? ਕਿਸੇ ਦਰਖਤ ਥੱਲੇ ਬੈਠਾ ਹੈ ਸਮਾਧੀ ਲਾ ਕੇ। ਜਨਮ ਤੋਂ, ਜਨਮ ਤੋਂ। ਕੋਈ ਜਨਮ ਤੋਂ ਧਾਰਮਿਕ ਹੈ, ਕੋਈ ਜਨਮ ਤੋਂ ਅਧਾਰਮਿਕ ਹੈ, ਕੋਈ ਜਨਮ ਤੋਂ ਮੂਰਖ ਹੈ, ਕੋਈ ਜਨਮ ਤੋਂ ਸਿਆਣਾ ਹੈ, ਕੋਈ ਜਨਮ ਤੋਂ ਰੋਗੀ ਹੈ ਔਰ ਕੋਈ ਜਨਮ ਤੋਂ ਤੰਦਰੁਸਤ ਹੈ, ਕੋਈ ਜਨਮ ਤੋਂ ਬਦਸੂਰਤ ਹੈ, ਕੋਈ ਜਨਮ ਤੋਂ ਖੂਬਸੂਰਤ ਹੈ ਔਰ ਇਸੇ ਤਰੀਕੇ ਦੇ ਨਾਲ ਕੋਈ ਜਨਮ ਤੋਂ ਧਨਵਾਨ ਹੈ, ਕੋਈ ਜਨਮ ਤੋਂ ਹੀ ਮੁਫਲਿਸ ਹੈ। ਇਹ ਪਿਛਲੇ ਸੰਚਿਤ ਕਰਮ, ਪਿਛਲੇ ਸੰਚਿਤ ਕਰਮ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਤਨਾ ਯਾਦ ਰੱਖੀਂ, ਜ਼ਮੀਨ ਦੇ ਚ ਅਸੀਂ ਜੋ ਬੀਜ ਬੋਂਦੇ ਹਾਂ, ਹੋ ਸਕਦਾ ਹੈ ਉਹਦਾ ਫਲ ਤੂੰ ਨਾ ਖਾਵੇਂ, ਕੋਈ ਹੋਰ ਖਾਵੇ, ਪਰ ਜੀਵਨ ਦੀ ਧਰਤੀ ਤੇ ਜੋ ਕਰਮ ਦਾ ਬੀਜ ਬੋਏਗਾ, ਤੂੰ ਹੀ ਖਾਏਗਾ। ਆਪ ਬੀਜ ਆਪੇ ਹੀ ਖਾਏ। ਇਸ ਵਾਸਤੇ ਸਾਵਧਾਨੀ ਨਾਲ ਬੀਜ ਬੋਵੀਂ। ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਉਹਨਾਂ ਦੋ ਨੌਜਵਾਨਾਂ ਨੇ ਬੱਚਾ ਚੁੱਕ ਲਿਆ ਸੀ ਤੇ ਮੈਨੂੰ ਕਹਿਣ ਲੱਗੇ, ਪਿਛਲਾ ਜਨਮ ਕਿਸਨੇ ਦੇਖਿਆ ਹੈ? ਤਾਂ ਮੈਂ ਕਿਹਾ, ਜਿਹੜੀ ਚੀਜ਼ ਤੁਸੀਂ ਦੇਖੀ ਨਹੀਂ ਤੇ ਫਿਰ ਉਹ ਨਹੀਂ ਹੈ। ਇਹਦਾ ਇਹ ਮਤਲਬ ਹੋਇਆ, ਤੁਸੀਂ ਫਿਰ ਪਰਮਾਤਮਾ ਨੂੰ ਨਹੀਂ ਦੇਖਿਆ, ਆਖੋਗੇ ਪਰਮਾਤਮਾ ਵੀ ਨਹੀਂ ਹੈ। ਬਹੁਤ ਕੁਝ ਨਹੀਂ ਦਿਖਾਈ ਦਿੰਦਾ ਔਰ ਹੈ। ਜੋ ਨਹੀਂ ਦਿਖਾਈ ਦਿੰਦਾ, ਉਹਦੇ ਬਾਰੇ ਤੁਹਾਡਾ ਇਹ ਫੈਸਲਾ ਕਿ ਨਹੀਂ ਹੈ, ਇਹ ਤੇ ਕੋਈ ਫੈਸਲਾ ਨਹੀਂ, ਇਹ ਤੇ ਕੋਈ ਸੱਚਾਈ ਨਹੀਂ। ਪਤਾ ਹੈ, ਬੱਚੇ ਨੂੰ ਚੁੱਕ ਲਿਆ, ਕਹਿੰਦਾ ਨਹੀਂ ਸਮਝ ਆਉਂਦਾ ਇਹ ਗੋਰਖ ਧੰਦਾ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਗੋਰਖ ਧੰਦਾ ਇਹ ਸ਼ਬਦ ਹਿੰਦੁਸਤਾਨ ਦੇ ਵਿੱਚ ਪ੍ਰਚਲਿਤ ਹੋਇਆ ਹੈ ਤੇ ਗੋਰਖ ਧੰਦਾ ਹੈ। ਗੋਰਖ ਹਰ ਰੋਜ਼ ਪਰਮਾਤਮਾ ਦਾ ਨਵਾਂ ਨਾਮ ਜਪਦਾ ਸੀ, ਇੱਕ ਨਾਮ ਨਹੀਂ। ਗੋਰਖ ਰੋਜ਼-ਰੋਜ਼ ਨਵੀਂ ਵਿਧੀ, ਨਵੇਂ ਆਸਣ ਨਾਲ ਆਰੰਭ ਕਰਦਾ ਸੀ। ਅੱਜ ਜਿਹੜਾ ਆਸਣ ਹੈ, ਕੱਲ੍ਹ ਹੋਰ। ਅੱਜ ਜਿਹੜਾ ਬੰਦਗੀ ਦਾ ਢੰਗ ਹੈ, ਕੱਲ੍ਹ ਹੋਰ। ਅੱਜ ਹੋਰ ਢੰਗ ਦੀ ਧਿਆਨ ਸਾਧਨਾ, ਕੱਲ੍ਹ ਹੋਰ। ਤੇ ਜਿਹੜੇ ਚੇਲੇ ਸਨ, ਉਹ ਤੰਗ ਆ ਗਏ ਬਈ ਸਵੇਰੇ ਕੁਝ ਹੋਰ ਕਰਦਾ ਹੈ, ਸ਼ਾਮੀਂ ਕੁਝ ਹੋਰ ਕਰਦਾ ਹੈ, ਦੂਜੇ ਦਿਨ ਕੁਝ ਹੋਰ ਕਰਦਾ ਹੈ, ਤੀਜੇ ਦਿਨ ਕੁਝ ਹੋਰ ਕਰਦਾ ਹੈ। ਬਹੁਤ ਸਾਰੇ ਚੇਲੇ ਗੋਰਖ ਨੂੰ ਛੱਡ ਜਾਂਦੇ ਸਨ, ਕਹਿੰਦੇ ਸਨ, ਨਿਰਾ ਹੀ ਗੋਰਖ ਧੰਦਾ ਹੈ, ਕੌਣ ਕਰੇ, ਰੋਜ਼ ਜੋ ਬਦਲ ਦਿੰਦਾ ਹੈ। ਸਵੇਰੇ ਦਾ ਸ਼ਾਮ ਨੂੰ ਬਦਲ ਦਿੰਦਾ ਹੈ, ਸ਼ਾਮ ਨੂੰ ਸਵੇਰੇ ਬਦਲ ਦਿੰਦਾ ਹੈ। ਕੋਈ ਇੱਕ ਤਰ੍ਹਾਂ ਦਾ ਸਿਲਸਿਲਾ ਹੋਵੇ ਤੇ ਕਰੀਏ, ਇਹ ਤੇ ਰੋਜ਼ ਬਦਲ ਦਿੰਦਾ ਹੈ। ਇਹਦੀ ਕਿਰਿਆ, ਇਹਦੇ ਤੌਰ ਤਰੀਕੇ ਰੋਜ਼ ਬਦਲ ਦਿੰਦਾ ਹੈ। ਗੋਰਖ ਧੰਦਾ, ਜਿਸ ਦੀ ਕਿਰਿਆ ਸਮਝ ਦੇ ਚ ਨਾ ਆਵੇ, ਭਾਰਤ ਦੇ ਚ ਕਹਿੰਦੇ ਨੇ ਗੋਰਖ ਧੰਦਾ। ਵਾਕਈ ਪਰਮਾਤਮਾ ਨੂੰ ਸਮਝਣਾ ਤੇ ਔਖਾ ਹੈ, ਵਾਕਈ ਪਰਮਾਤਮਾ ਦਾ ਇਹ ਸਭ ਕੁਝ ਗੋਰਖ ਧੰਦਾ ਹੈ, ਲੇਕਿਨ ਇੱਕ ਗੱਲ ਨਿਸ਼ਚਿਤ ਹੈ, ਉਹ ਸੱਚਾ ਹੈ, ਉਹਦਾ ਦਰਬਾਰ ਸੱਚਾ ਹੈ, ਉਹਦਾ ਫੈਸਲਾ ਸੱਚਾ ਹੈ। ਮੇਰੇ ਦੁੱਖਾਂ ਲਈ ਮੈਂ ਜ਼ਿੰਮੇਵਾਰ ਹਾਂ, ਉਹ ਜ਼ਿੰਮੇਵਾਰ ਨਹੀਂ। ਮੈਂ ਗਲਤ ਬੀਜ ਬੋਏ ਨੇ। ਜੇਹਾ ਬੀਜੇ ਸੋ ਲੁਣੇ, ਕਰਮਾ ਸੰਦਰਾ ਖੇਤ।